ਡੇਰਾ 108 ਹਜੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਸ੍ਰੀ ਸੰਤ ਧੰਨ ਬਹਾਦਰ ਜੀ ਅਤੇ ਸ੍ਰੀ ਸੰਤ ਮਹਾਂਵੀਰ ਦਾਸ ਜੀ ਸਾਲਾਨਾ ਬਰਸੀ ਅਤੇ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਤਰ੍ਹਾਂ ਦੇ ਕੇ ਕੰਮ ਜਿਹੜਾ ਉਹ ਸਿਰ ਮੱਥੇ।
ਸਟਾਰ ਲੋਕ ਆ, ਉਹ ਵੀ ਅੰਪਾਇਰ ਦੀ ਰੈਫਰੀ ਦੀ ਡਿਊਟੀ। ਵੀਰ ਅੰਪਾਇਰਾਂ ਦੇ ਨਾਲ, ਕੋਚਾਂ ਦੇ ਨਾਲ ਜਾਂ ਕਮੇਟੀ ਦੇ ਨਾਲ ਬਹਿਸ ਬਸਾਈਆ ਨਾ ਕਰੋ, ਬੇਨਤੀਆਂ ਕਬੂਲ ਕਰੋ। 10 ਅਖਾੜੇ ਬੁਲਾਏ ਆ, ਇੱਕ
ਸੋਢੀ ਰਾਮ ਜੀ, ਸਾਬਕਾ ਸਰਪੰਚ ਸਾਡੇ ਇਸ ਨਗਰ ਦੇ, ਮਿਨਰਲ ਪੈਲਸ ਵਾਲੇ, ਉਹਨਾਂ ਵੱਲੋਂ 3100 ਰੁਪਈਆ ਦੀ ਦਾਨ ਦਕਸ਼ਨਾ ਦਿੱਤੀ ਗਈ ਜੀ। ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ ਹੈ ਜੀ। ਔਰ ਆਪਣਾ ਮਾਨ ਸਨਮਾਨ ਬਾਬਾ ਜੀ ਕੋਲ ਲੈ ਕੇ ਜਾਓ ਜੀ, ਬੜੀ ਮਿਹਰਬਾਨੀ ਹੈ ਜੀ। ਸ਼੍ਰੀ ਬਲਬੀਰ ਚੰਦ ਜੀ ਔਰ ਉਹਨਾਂ ਦੇ ਨਾਲ ਸਾਡੇ ਮਾਨ ਸਨਮਾਨ ਦਰਬਾਰ ਤੋਂ ਲੈ ਕੇ ਜਾਓ ਜੀ, ਧੰਨਵਾਦ ਜੀ।
ਲੋ, ਬਹੁਤ ਬਹੁਤ ਧੰਨਵਾਦ ਆ ਸਮੁੱਚੀਆਂ ਮਾਨਯੋਗ ਸ਼ਖਸੀਅਤਾਂ ਦਾ ਜੀ, ਸੱਜਣਾਂ ਦਾ ਵੱਡਾ ਧੰਨਵਾਦ ਕਰਦੇ ਆਪਾਂ ਸਾਰੇ ਭਰਾਵਾਂ ਵੱਲੋਂ।
ਸਾਡਾ ਪਿੰਡ ਜੀ, ਪਿੰਡ ਗੁਹਾਵਰ, ਸਭ ਤੋਂ ਪਹਿਲਾਂ ਸਾਰੀਆਂ ਹੀ ਸੰਗਤਾਂ ਨੂੰ ਸਾਲਾਨਾ ਜੋੜ ਮੇਲਾ, ਜੋ 64ਵਾਂ ਸਾਲਾਨਾ ਜੋੜ ਮੇਲਾ ਜੀ, ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਦੇ ਵਿੱਚ ਸਰਕਾਰਾਂ ਦੀ ਰਹਿਮਤ ਦੇ ਨਾਲ, ਬਾਬਾ ਜੀ ਦੀ ਰਹਿਮਤ ਦੇ ਨਾਲ ਔਰ ਪੂਰੇ NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਔਰ ਅੱਜ ਵੀ ਇਹ ਸਾਲਾਨਾ 64ਵਾਂ ਸਾਲਾਨਾ ਜੋੜ ਮੇਲਾ ਔਰ ਦਰਬਾਰ ਸ਼੍ਰੀ ਧੰਨ ਧੰਨ ਸ਼੍ਰੀ ਰਾਜਾ ਸਾਹਿਬ ਜੀ ਨਾਭ ਕੰਵਲ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਜਿਹੜਾ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ। ਔਰ ਇਸ ਦਰਬਾਰ ਦੇ ਜਿਹੜੇ ਗੱਦੀ ਨਸ਼ੀਨ ਸਾਡੇ ਬਾਬਾ ਜੀ ਇਸ ਟਾਈਮ ਮੌਜੂਦਾ ਸਰਕਾਰ ਨੇ, ਮੇਰੀ ਮੁਰਾਦ, ਹਾਂਜੀ, ਸੰਤ ਬਾਬਾ ਰਮੇਸ਼ਵਰ ਦਾਸ ਜੀ ਮਹਾਰਾਜ, ਉਹਨਾਂ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ, ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਬੜਾ ਚਾਅ ਰਹਿੰਦਾ ਹੈ, ਬੜੀ ਖੁਸ਼ੀ ਰਹਿੰਦੀ ਹੈ। ਔਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਖਾਸ ਪ੍ਰਬੰਧ ਜੀ, ਹਰ ਸਾਲ ਸਾਡੇ ਪਿੰਡ ਦੇ ਵਿੱਚ ਕਾਫੀ ਦੂਰ ਦੂਰ ਤੋਂ ਅਖਾੜਿਆਂ ਤੋਂ ਵੱਡੇ ਵੱਡੇ ਪਹਿਲਵਾਨ ਜਿਹੜੇ ਪਹਿਲਵਾਨ ਨੇ ਆਪਣੀ ਹਾਜ਼ਰੀਆਂ ਭਰਨ ਦਰਬਾਰ ਦੇ ਉੱਪਰ ਕੁਸ਼ਤੀ ਲੜਨ ਵਾਸਤੇ ਆਉਂਦੇ ਨੇ। ਤੇ ਪਿੰਡ ਦੇ ਵਿੱਚ ਬਹੁਤ ਸਾਰੇ ਪ੍ਰਬੰਧ ਜਿਹੜੇ ਆ, ਸੰਗਤਾਂ ਵੱਲੋਂ ਬੜਾ ਚਾਅ ਹੁੰਦਾ, ਬੜੀ ਖੁਸ਼ੀ ਹੁੰਦੀ ਹੈ ਔਰ ਬੜੇ ਬੜੇ ਅਰੇਂਜਮੈਂਟ ਜਿਹੜੇ ਕੀਤੇ ਜਾਂਦੇ ਆ, ਉਹਨਾਂ ਦੇ ਖਾਣ ਪੀਣ ਦਾ ਪੂਰਾ ਅਰੇਂਜਮੈਂਟ ਕੀਤਾ ਜਾਂਦਾ ਸੀ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਤੰਗੀ ਤਕਲੀਫ ਆਵੇ, ਸੰਗਤ ਨੂੰ ਆਉਣ ਜਾਣ ਵਾਸਤੇ ਪੂਰਾ ਅਰੇਂਜਮੈਂਟ ਕੀਤਾ ਜਾਂਦਾ ਹੈ, ਸਹਿਯੋਗ ਦਿੱਤਾ ਜਾਂਦਾ ਪੂਰਾ। ਇਸ ਕਰਕੇ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਔਰ ਬਾਬਾ ਜੀ ਇਸ ਦਰਬਾਰ ਦੇ ਜੋ ਮੁੱਖ ਸੇਵਾਦਾਰ ਨੇ ਔਰ ਮਾਨਯੋਗ ਸੰਤ ਬਾਬਾ ਰਮੇਸ਼ਵਰ ਦਾਸ ਜੀ, ਉਹਨਾਂ ਵੱਲੋਂ ਵੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਨੇ, ਬਹੁਤ ਬਹੁਤ ਮੁਬਾਰਕਾਂ ਨੇ। ਔਰ ਮੇਲੇ ਦੇ ਰੌਣਕਾਂ ਨੂੰ ਸਾਰੀਆਂ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਹੈ, ਬੜਾ ਮਾਣ ਸਾਰੀਆਂ ਸੰਗਤਾਂ ਦੇ ਹੈ, ਜਿਹੜੇ ਸਾਡੇ ਲਾਗੇ ਦੇ ਪਿੰਡ ਜਿੰਨੇ ਵੀ ਆ, ਔਰ ਬਹੁਤ ਸਹਿਯੋਗ ਦਿੰਦੇ ਆ ਇਸ ਮੁਕਾਬਲੇ ਦੇ ਵਿੱਚ। ਔਰ ਅੱਜ ਜਿਹੜਾ ਛਿੰਝ ਮੇਲਾ ਹੋ ਰਿਹਾ, ਅੱਜ ਦਾ ਜੋ ਮੇਲਾ ਜੋ 2-3 ਰੋਜ਼ ਤੋਂ ਚੱਲ ਰਿਹਾ ਜੀ, ਪਰ ਅੱਜ ਦੀ ਜਿਹੜੀ ਛਿੰਝ ਹੋ ਰਹੀ ਹੈ, ਇਹਦੇ ਵਿੱਚ ਪੰਜਾਬ ਦੇ ਜਿਹੜੇ ਟੌਪ ਦੇ ਜਿਹੜੇ ਪਹਿਲਵਾਨ ਨੇ, ਉਹ ਵੱਡੇ ਵੱਡੇ ਅਖਾੜਿਆਂ ਦੇ ਪਹਿਲਵਾਨ ਜਿਹੜੇ ਨੇ, ਆਪਣੀਆਂ ਹਾਜ਼ਰੀਆਂ ਜਿਹੜੀਆਂ ਭਰ ਰਹੇ ਨੇ। ਜਿਵੇਂ ਟੌਪ ਦੀਆਂ ਕੁਸ਼ਤੀਆਂ ਜਿਹੜੀਆਂ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਅੱਛੇ ਪਹਿਲਵਾਨ ਜੀ ਮਾਨਯੋਗ ਸੋਨੂ ਸਿਰਸਾ ਜੀ, ਧੁਲੇਤਾ ਅਖਾੜੇ ਤੋਂ ਜੀ, ਵਿਸ਼ੇਸ਼ ਤੌਰ ਤੇ ਉਹਨਾਂ ਦੀ ਜਿਹੜੀ ਪਟਕੇ ਦੀ ਕੁਸ਼ਤੀ ਹੈ ਜੀ, ਉਹਨਾਂ ਦੇ ਨਾਲ ਜੱਸਾ ਪਹਿਲਵਾਨ ਜੀ ਫਗਵਾੜੇ ਤੋਂ, ਜਿਨ੍ਹਾਂ ਦਾ ਅਖਾੜਾ ਜੀ, ਔਰ ਉਹਨਾਂ ਨੇ ਆਪਣੀ ਪਟਕੇ ਦੀ ਕੁਸ਼ਤੀ ਲੜਨੀ ਹੈ। ਹੋਰ ਬਹੁਤ ਸਾਰੇ ਨਾਮਵਰ ਜਿਹੜੇ ਪਹਿਲਵਾਨ ਨੇ, ਉਹਨਾਂ ਨੇ ਆਪਣੀ ਹਾਜ਼ਰੀਆਂ ਭਰਨੀਆਂ। ਔਰ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੈ ਜੀ, ਬਹੁਤ ਬਹੁਤ ਮੁਬਾਰਕਾਂ ਨੇ। ਇੱਕ ਵਾਰ ਫੇਰ ਸ਼੍ਰੀ ਧੰਨ ਧੰਨ ਸ਼੍ਰੀ ਰਾਜਾ ਸਾਹਿਬ ਜੀ ਨਾਭ ਕਮਲ ਦਰਬਾਰ ਪਿੰਡ ਗਹਾਵਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਜੋ ਪੁਰਾਣਾ ਸਮਾਂ ਸੀ ਔਰ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਜਿਸ ਤਰ੍ਹਾਂ ਟੈਕਨੋਲੋਜੀ ਵੱਧ ਗਈ ਹੈ, ਉਸ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਨਵੀਆਂ ਆ ਗਈਆਂ ਨੇ, ਜਿਸ ਕਰਕੇ ਥੋੜ੍ਹਾ ਬਹੁਤ ਜ਼ਿਆਦਾ ਵਧੀਆ ਹੁੰਦਾ। ਜਿਹੜੇ ਭਲਵਾਨ ਵੀ ਨੇ ਜਾਂ ਪਹਿਲਵਾਨ ਵੀ ਨੇ ਜਾਂ ਘੁਲਣ ਵਾਲੇ ਵੀ ਜਿਹੜੇ ਨੇ, ਉਹ ਵੀ ਵਧੀਆ ਅਖਾੜਿਆਂ ਵਿੱਚ ਆ ਕੇ ਮਿਹਨਤ ਕਰਕੇ ਅੱਗੇ ਵੱਧ ਕੇ ਆਉਂਦੇ ਨੇ। ਅੱਗੇ ਘਰਾਂ ਵਿੱਚ ਸਾਰੇ ਹੁੰਦੇ ਸੀਗੇ, ਪਰ ਜੋ ਅੱਜ ਆ ਰਹੇ ਨੇ ਅਖਾੜੇ ਵਿੱਚ ਭਲਵਾਨ ਜਿਹੜੇ ਘੁਲਦੇ ਨੇ, ਉਹ ਵਧੀਆ ਢੰਗ ਦੇ ਨਾਲ ਕੁਸ਼ਤੀ ਨੂੰ ਜਿਹੜੇ ਲੜਦੇ ਨੇ, ਇਹ ਜ਼ਿਆਦਾ ਫਰਕ ਹੈ। 9-12 ਰੱਖਿਆ ਜੀ, 12 ਜਿਹੜਾ ਜਿੱਤੇਗਾ, ਜਿਹੜਾ ਰਹਿ ਜਾਏਗਾ, ਉਹਨੂੰ 9 ਰੱਖਿਆ ਸੀ। 21,000 ਰੁਪਏ ਰੱਖਿਆ ਜੀ, ਜਿਹੜੀ ਪਟਕੇ ਦੀ ਕੁਸ਼ਤੀ ਹੈ, ਉਹਦੇ ਵਿੱਚੋਂ ਜਿਹੜਾ 12,000 ਰੁਪਈਆ ਹੈ, ਉਹ ਜਿਹੜਾ ਜੇਤੂ ਨੂੰ ਦਿੱਤਾ ਜਾਵੇਗਾ ਜੀ, ਜਿਹੜਾ ਬੰਦਾ ਢਹਿ ਜਾਏਗਾ, ਉਹਨੂੰ 9,000 ਰੁਪਏ ਦਿੱਤਾ ਜਾਵੇਗਾ।
ਠੀਕ ਹੈ ਜੀ।
ਹਾਂਜੀ।
ਲਾਸਟ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ।
ਹਾਂਜੀ। ਪੀੜ੍ਹੀ ਬਾਰੇ ਤੁਸੀਂ ਪੁੱਛਿਆ ਜੀ, ਕਿਉਂਕਿ ਜਿਹੜੇ ਬੱਚੇ ਸਾਡੇ ਆ, ਬਹੁਤ ਜ਼ਿਆਦਾ ਗ੍ਰਸਤ ਹੋ ਰਹੇ ਨੇ ਨਸ਼ੇ ਦੇ ਵਿੱਚ। ਇਸ ਕਰਕੇ ਜਿਹੜੀਆਂ ਛਿੰਝਾਂ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ, ਜਦੋਂ ਕੋਈ ਨੌਜਵਾਨ ਵਧੀਆ ਘੁਲਦਾ ਹੈ ਜਾਂ ਵਧੀਆ ਕੁਸ਼ਤੀ ਵਿੱਚ ਲੜਦਾ ਆ ਜਾਂ ਵਧੀਆ ਮੁਕਾਬਲਾ ਕਰਦਾ, ਉਹਦੀ ਸਿਹਤ ਵੱਲ ਵੇਖ ਕੇ ਜਿਹੜੇ ਆ ਸਾਡੇ ਜਿਹੜੇ ਨੌਜਵਾਨ ਬੱਚੇ, ਇਸ ਕਰਕੇ ਕੁਸ਼ਤੀਆਂ ਕਰਾਈਆਂ ਜਾ ਰਹੀਆਂ, ਮੁਕਾਬਲੇ ਵੱਡੇ ਵੱਡੇ ਕਰਾਏ ਜਾ ਰਹੇ ਨੇ, ਤਾਂ ਜੋ ਕਿ ਜਿਹੜੇ ਬੱਚੇ ਇਹਨਾਂ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਵੀ ਕੋਈ ਖੁਸ਼ੀ, ਚਾਅ ਪੈਦਾ ਹੋਵੇ, ਨਸ਼ਿਆਂ ਨੂੰ ਛੱਡ ਕੇ ਜਿਹੜੇ ਆ ਉਹ ਵੀ ਇੱਧਰ ਨੂੰ ਵੱਧ ਜਾਣ। ਇਸ ਕਰਕੇ ਕੁਸ਼ਤੀਆਂ ਮੁਕਾਬਲੇ ਜਿਹੜੇ ਪਿੰਡਾਂ ਵਿੱਚ ਕਰਾਏ ਜਾਂਦੇ ਨੇ, ਤਾਂ ਜੋ ਕਿ ਸਾਡਾ ਜਿਹੜਾ ਸੱਭਿਆਚਾਰ, ਸਾਡਾ ਵਿਰਸਾ ਜਿਹੜਾ ਉਹ ਜਿਉਂਦਾ ਵਸਦਾ ਰਵੇ। ਔਰ ਵੱਧ ਤੋਂ ਵੱਧ ਬੱਚਿਆਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ। ਜਿੰਨੇ ਵੀ ਸਾਡੇ ਪ੍ਰਬੰਧਕ ਨੇ, ਸਾਡੇ NRI committee ਆ, ਜਾਂ ਸਾਡੇ ਜਿੰਨੇ ਵੀ ਸਾਡੇ ਸਰਪੰਚ ਸਾਹਿਬ ਨੇ, ਜਾਂ ਛਜਰਾੜੀ ਪਿੰਡ ਤੋਂ ਸਾਡੇ ਅਜੀਜ਼ ਨੇ, ਕਾਫੀ ਲੰਮੇ ਸਮੇਂ ਤੋਂ ਜਿਹੜੇ ਆ ਇਹਨਾਂ ਨਾਲ ਜੁੜੇ ਹੋਏ ਨੇ, ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਨਵੇਂ ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਵੱਧ ਤੋਂ ਵੱਧ ਕੋਈ ਨਾ ਕੋਈ ਸਹੂਲਤ ਦੇ ਕੇ, ਜਿੱਥੇ ਵੀ ਬੱਚੇ ਜਿਹੜੇ ਅੱਗੇ ਵਧਣਾ ਚਾਹੁੰਦੇ ਆ, ਨਸ਼ੇ ਤੋਂ ਮੁਕਤ ਹੋਣਾ ਚਾਹੁੰਦੇ ਆ, ਉਹਨਾਂ ਲਈ ਪੂਰੀ ਹੈਲਪ ਕਰਨ ਨੂੰ ਜਿਹੜੀ ਸਾਡੀ ਕਮੇਟੀ ਆ, ਹਰ ਵੇਲੇ ਤਿਆਰ ਦੇ ਤਿਆਰ ਖੜ੍ਹੀ ਰਹਿੰਦੀ ਹੈ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਸਾਰੇ ਹੀ ਨਗਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਵਧਾਈਆਂ ਨੇ ਜੀ। ਸਾਲਾਨਾ ਜੋੜ ਮੇਲਾ ਔਰ ਛਿੰਝ ਮੇਲਾ ਜੋ ਹਰ ਸਾਲ ਦੀ ਤਰ੍ਹਾਂ ਆਪਣੇ ਇਸ ਨਗਰ ਦੇ ਵਿੱਚ ਬੜੀ ਸ਼ਰਧਾ। ਬਾਬਾ ਰਮੇਸ਼ਵਰ ਦਾਸ ਜੀ ਨੂੰ ਬਹੁਤ ਬਹੁਤ ਵਧਾਈ ਹੈ ਜੀ। ਮੁਬਾਰਕਬਾਦ ਦੇ ਮਾਜੋ ਮਾਜੋ, ਮਿਹਰਬਾਨੀ ਹੈ ਜੀ, ਧੰਨਵਾਦ ਹੈ ਜੀ।
ਲਓ, ਇਸ ਵੇਲੇ ਸਾਹਮਣੇ ਦੇਖੀਏ, ਪਹਿਲੀ ਕੁਸ਼ਤੀ ਦੀ ਸ਼ੁਰੂਆਤ ਹੋ ਚੁੱਕੀ ਮੈਦਾਨ ਦੇ ਵਿੱਚ। ਇੱਕ ਪਾਸੇ ਸੂਰਜ ਹੈ ਤੇ ਦੂਸਰੇ ਪਾਸੇ ਰਫੀ, ਦੋਨੇ ਮੱਲ ਟੌਪ ਦੇ ਅੱਜ ਦੇ ਦਿਨ ਦੇ, ਅੱਜ ਦੇ ਟਾਈਮ ਦੇ ਐਨ ਟੌਪਰ ਮੱਲ ਬਿਹਤਰੀਨ ਪ੍ਰਦਰਸ਼ਨ ਕਰ ਰਹੇ ਆ ਅਖਾੜੇ ਦੇ ਵਿੱਚ। ਬਹੁਤ ਸੋਹਣੀ ਕੁਸ਼ਤੀ ਆ। ਸੋਨੂ ਸਿਰਸਾ ਅਖਾੜਾ ਧੁਲੇਤਾ। ਇਹਨਾਂ ਮੱਲਾਂ ਦੇ ਵਿਚਕਾਰ ਹੋਵੇਗੀ। ਸਵਰਗਵਾਸੀ ਜੀਤ ਰਾਮ ਜੀ ਚੌਕੀਦਾਰ ਦੇ ਪਰਿਵਾਰ ਦੇ ਵੱਲੋਂ 2 ਨੰਬਰ ਦੀ ਝੰਡੀ ਦੀ ਕੁਸ਼ਤੀ ਦਾ ਪ੍ਰਾਈਜ਼ 10,000 ਰੁਪਇਆ ਦਿੱਤਾ ਜਾਵੇਗਾ। 1 ਨੰਬਰ ਦੀ ਝੰਡੀ ਦੀ ਕੁਸ਼ਤੀ ਮਾਲਾ ਟੌਪਰ ਮੱਲ ਅੱਜ ਦੇ ਟਾਈਮ ਦੇ। ਹਰਦੀਪ ਮੇਰਾ ਭਰਾ ਇਸੇ ਨਗਰ ਦਾ ਮੌਜੂਦਾ ਸਰਪੰਚ ਆ। ਲਓ, ਸੌਖੀ ਨਹੀਂ ਸਰਪੰਚੀ ਲੈਣੀ, ਸੌਖੀ ਨਹੀਂ ਗੱਲ ਮੂੰਹ ਤੇ ਕਹਿਣੀ। ਪੰਡ ਨੋਟਾਂ ਦੀ ਖਰਚਣੀ ਪੈਂਦੀ, ਫਿਰ ਹੀ ਦੁਨੀਆ ਜੀ ਜੀ ਕਹਿੰਦੀ। ਤੇ ਹੁੰਦੀਆਂ ਫਿਰ ਸਲਾਮਾਂ, ਰਾਤ ਲੰਘੀ ਤੋਂ ਪੈਂਦਾ ਤੜਕਾ, ਦਿਨ ਲੰਘੇ ਤੋਂ ਸ਼ਾਮਾਂ। ਹਰਦੀਪ ਭਾਜੀ ਸਰਪੰਚ ਸਾਹਿਬ।
ਕਿਆ ਬਾਤ ਹੈ ਜੀ। ਸਰਦਾਰ ਕੁਲਦੀਪ ਸਿੰਘ ਜੀ ਨੰਬਰਦਾਰ ਸਾਹਿਬ ਚਚਰਾੜੀ ਜੀ, ਅਗਰ ਮੇਰੀ ਆਵਾਜ਼ ਸੁਣਦੇ ਹੋ ਜੀ।
ਸੂਰਜ ਹੈ ਕਹਿੰਦੇ ਰੁੜਕੇ ਕਲਾਂ ਦੀ ਧਰਤੀ ਦਾ, ਐਨ ਕਾਲੇ ਦਾ ਕਹਿੰਦੇ ਚੰਡਿਆ ਹੋਇਆ ਪੱਠਾ, ਦੇਖਾਂਗੇ ਵੀ ਬੱਲੇ ਬੱਲੇ ਕਰਵਾਊਗਾ ਕਿ ਨਹੀਂ। ਮੁੰਡੇ ਦੋਨੇ ਟੌਪ ਦੇ ਆ, ਐਨ ਕਹਿੰਦੇ ਗੱਲਾਂ ਸਿਰੇ ਦੀਆਂ, ਗੱਲਾਂ ਟਿਕਾਣੇ ਲੱਗਣਗੀਆਂ। 15 ਮਿੰਟ ਦਾ ਟਾਈਮ ਆ ਮੇਰੇ ਮਿੱਤਰੋ। ਜੱਸਾ ਜਰਮਨ ਬਾੜੋਵਾਲ ਔਰ ਜੱਸਾ ਗੋਬਿੰਦ ਦਾਸ ਫਗਵਾੜਾ, ਦੂਜੀ ਕੁਸ਼ਤੀ ਹੋਣੀ ਆ ਸਪੈਸ਼ਲ। ਦੋਨਾਂ ਮੱਲਾਂ ਨੂੰ ਬੇਨਤੀ ਆ ਵੀ ਰੈਡੀ ਰਹੋ ਮੇਰਾ ਵੀਰ, ਦੋਨੇ ਮੱਲ ਰੈਡੀ ਰਹਿਣ। ਦੂਜੀ ਸਪੈਸ਼ਲ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ ਹੋਣੀ ਆ। ਜੇ ਗੱਲ ਤਾੜੀਆਂ ਜ਼ਰੂਰ ਮਾਰ ਦਿਓ, ਖੁੱਲ੍ਹ ਕੇ ਤਾੜੀਆਂ ਮਾਰ ਦਿਓ। ਪੰਡ ਨੋਟਾਂ ਦੀ ਖਰਚਣੀ ਆ ਗਹੌਰ ਵਾਲੇ ਭਰਾਵਾਂ ਨੇ। ਜੇ ਬਾਹਰਲੇ ਪਾਸੇ ਗਰਾਊਂਡ 'ਚ ਹੁੰਦੀ, ਫਿਰ ਟਰੱਕ ਨੋਟਾਂ ਦਾ ਖਰਚ ਦੇਣਾ ਸੀ। ਮੀਂਹ ਦੀ ਖਰਾਬੀ ਦੇ ਕਾਰਨ, ਥੋੜ੍ਹਾ ਮੌਸਮ ਖਰਾਬ ਹੋਣ ਕਾਰਨ ਥੋੜ੍ਹਾ ਕੰਮ ਖਰਾਬ ਹੋਇਆ। ਕੁਸ਼ਤੀਆਂ ਬਹੁਤ ਹੋਣੀਆਂ ਸੀ, ਪਰ ਮੌਸਮ ਦੀ ਖਰਾਬੀ ਕਾਰਨ ਸੱਤ ਕੁਸ਼ਤੀਆਂ ਜਿਹੜੀਆਂ ਅੱਜ ਦੇ ਦਿਨ ਦੀਆਂ ਕਰਵਾਈਆਂ ਜਾਣੀਆਂ। ਲਓ, ਪਹਿਲੀ ਕੁਸ਼ਤੀ ਸਪੈਸ਼ਲ ਇਸ ਵੇਲੇ ਸਾਹਮਣੇ।
ਮਾਨ ਸਨਮਾਨ ਜਿਹੜਾ ਸਰਕਾਰਾਂ ਦੇ ਕੋਲੋਂ ਆਪਣਾ ਸਰੋਪਾ ਲੈ ਕੇ ਜਾਓ ਜੀ। ਬਹੁਤ ਮਿਹਰਬਾਨੀ ਜੀ। ਜੇਬੀ ਢਾਬੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ। ਸਰਦਾਰ ਜਸਪ੍ਰੀਤ ਸਿੰਘ ਜੀ ਜੇਬੀ ਢਾਬਾ, ਜਿਨ੍ਹਾਂ ਵੱਲੋਂ 69,168 ਰੁਪਏ ਦੀ ਸੇਵਾ ਜਿਹੜੀ ਹੈ ਉਹ ਦਰਬਾਰ ਲਈ ਭੇਜੀ ਗਈ ਸੀ। ਬਹੁਤ ਬਹੁਤ ਧੰਨਵਾਦ ਕਰਦੇ ਸੀ। ਔਰ ਉਹਨਾਂ ਦੇ ਨਾਲ ਅਸੀਂ ਬੇਨਤੀ ਕਰਾਂਗੇ ਸਰਦਾਰ ਬਿਕਰਮਜੀਤ ਸਿੰਘ ਜੀ, ਜਿਨ੍ਹਾਂ ਵੱਲੋਂ 31,165 ਰੁਪਏ ਜਿਹੜੇ ਹੈ ਉਹ ਸੇਵਾ ਭੇਜੀ ਗਈ ਸੀ, ਉਹਨਾਂ ਨੂੰ ਵੀ ਰਿਕੁਐਸਟ ਹੈ, ਪਲੀਜ਼ ਆ ਜਾਓ ਜੀ। ਸਰਦਾਰ ਬਿਕਰਮਜੀਤ ਸਿੰਘ ਜੀ।
ਸਾਜਨ ਕੋਚ ਜੀ, PR Sandhi academy ਵਿਸ਼ੇਸ਼ ਤੌਰ ਤੇ ਪੁੱਜੇ, ਉਹਨਾਂ ਨੂੰ ਬੇਨਤੀ ਆ, ਆ ਜਾ ਮੇਰਾ ਵੀਰ, ਦੋ ਸਲਾਮੀ ਅਖਾੜੇ ਨੂੰ ਉੱਠ ਕੇ, ਸਾਜਨ ਕੋਚ ਜੀ।
ਉਹ ਦਰਬਾਰ ਲਈ ਭੇਜੀ ਗਈ ਸੀ, ਉਹਨਾਂ ਵਿੱਚੋਂ 21,000 ਰੁਪਇਆ ਜਿਹੜਾ ਉਹ ਲੰਗਰ ਵਾਸਤੇ ਭੇਜਿਆ ਗਿਆ ਜੀ। ਧੰਨਵਾਦ ਕਰਦੇ ਜੀ। ਸਰਦਾਰ ਬਲਵਿੰਦਰ ਸਿੰਘ ਜੀ ਜੇਬੀ ਟੋਕਾ ਗੁਰਾਇਆ ਵਾਸਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਵੀ ਲਗਾ ਦਿਓ ਜੀ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ। ਔਰ ਸਰਦਾਰ ਬਲਵਿੰਦਰ ਸਿੰਘ ਪਲੀਜ਼ ਆ ਜਾਓ ਜੀ, ਆਪਣਾ ਮਾਨ ਸਨਮਾਨ ਸਰੋਪਾ ਸਰਕਾਰਾਂ ਦੇ ਕੋਲੋਂ ਲੈ ਕੇ ਜਾਓ ਜੀ। ਬਹੁਤ ਧੰਨਵਾਦ ਹੈ।
ਹਾਂਜੀ ਭਾਈ। ਦੇ ਵਿੱਚ ਆ ਲਓ, ਇਸ ਵੇਲੇ ਦੇਖੀਏ ਫਗਵਾੜੇ ਵਾਲਾ ਉੱਪਰਲੇ ਪਾਸੇ ਆਇਆ, ਬਿਲਕੁਲ ਸਟੇਜ ਦੇ ਸਾਹਮਣੇ।
ਭੇਟੇਗਾ ਜੀ, ਬੜੀ ਮਿਹਰਬਾਨੀ ਹੈ। ਸਵਰਗਵਾਸੀ ਸਰਦਾਰ ਸੁਖਦੂਰ ਸਿੰਘ ਜੀ ਘੁੰਮਣ, ਪਿੰਡ ਬਹਾਵਰ ਵਾਲੇ ਜੀ, ਬਹੁਤ ਮਿਹਰਬਾਨੀ ਹੈ। Thank you so much.
ਵਿਸ਼ਾਲ ਮੇਰਾ ਵੀਰ ਪਹੁੰਚਿਆ ਇਸੇ ਨਗਰ ਦਾ, ਬਹੁਤ ਟੌਪ ਦਾ ਮੱਲ ਆ, ਗੋਲਡ ਮੈਡਲਿਸਟ ਹੈ। ਅਖਾੜੇ ਨੂੰ ਦਿਓ ਸਲਾਮੀ ਭੱਜ ਕੇ। ਇਸੇ ਨਗਰ ਬੜਾ ਟੌਪ ਦਾ ਮੱਲ ਆ, ਦੁਨੀਆ ਭਰ ਦੇ ਵਿੱਚ ਵੱਡਾ ਨਾਮ ਕਮਾਇਆ। ਰਾਣਾ ਚਾਚਾ ਜੀ ਬਾੜੋਵਾਲ ਵਾਲੇ ਆ ਜਾਣ। ਚਾਚਾ ਜੀ ਆ ਜਾਓ। ਸਤਿਕਾਰਯੋਗ ਸ਼ਖਸੀਅਤ ਹੈ ਰਾਣਾ ਗੋਲਡ, ਅਖਾੜਾ ਬਾੜੋਵਾਲ। ਲਓ, ਬਹੁਤ ਵੱਡਾ ਨਾਮ ਆ, ਕਦੇ ਕੀਰਤੀ ਦੀਆਂ ਗੱਲਾਂ, ਕਦੇ ਜੱਸੇ ਦੀਆਂ ਔਰ ਕਦੇ ਅਮਰੇ ਦੀਆਂ ਗੱਲਾਂ। ਕਾਲਾ ਕੁੜੀਆ ਹੈ ਧੰਨ ਧੰਨ ਕਰਵਾ। ਅਲੀ ਧੁਲੇਤਾ, ਸੁਰਿੰਦਰ ਉੱਚਾ ਪਿੰਡ। ਤੀਜੀ ਕੁਸ਼ਤੀ ਹੋਣੀ ਆ ਸਪੈਸ਼ਲ, ਆ ਜਾਓ ਮੇਰਾ ਵੀਰ ਭੱਜ ਕੇ। ਦੋਨਾਂ ਮੱਲਾਂ ਨੂੰ ਬੇਨਤੀ ਆ ਕਿ ਆ ਜਾਓ ਭੱਜ ਕੇ ਮੈਦਾਨ ਦੇ ਵਿੱਚ। ਸਮੁੱਚੇ NRI ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ, ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਆ, ਪ੍ਰਬੰਧਕੀ ਕਮੇਟੀ ਦਾ ਧੰਨਵਾਦ, ਵੱਡੇ ਸਾਰੇ ਸਾਡੇ ਨਗਰ ਨਿਵਾਸੀਆਂ ਦਾ ਧੰਨਵਾਦ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਵੱਡੇ ਵਾਹਿਗੁਰੂ ਦਾ ਵੱਡਾ ਛਿੰਝ ਮੇਲਾ ਲਾਹੌਰ ਪਿੰਡ।
ਔਰ ਪੂਰੇ ਪ੍ਰਬੰਧਕ ਵੀ ਸਾਰੇ ਬੈਠੇ ਨੇ ਜੀ, ਔਰ ਸਰਦਾਰ ਸਰਜੀਤ ਸਿੰਘ ਜੀ, ਡਾਕਟਰ ਸਾਹਿਬ ਔਰ ਪਿੰਡ ਬਹਾਵਰ ਦੇ ਸਰਪੰਚ ਸਾਹਿਬ ਔਰ ਬਹੁਤ ਸਾਰੀਆਂ ਮਾਨਯੋਗ ਸ਼ਖਸੀਅਤਾਂ ਬੈਠੀਆਂ ਨੇ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਮਾਨ ਸਨਮਾਨ ਬਾਬਾ ਜੀ ਕੋਲ ਲੈ ਕੇ ਜਾਓ ਜੀ। ਚੰਗੇ ਨਸੀਬ ਨੇ ਉਹੀ ਦਾਨ ਕਰਦੇ ਨੇ, ਜਿਨ੍ਹਾਂ ਦੇ ਚੰਗੇ ਨਸੀਬ ਨੇ ਉਹੀ ਸੰਗਤ ਦੇ ਵਿੱਚ ਆ ਕੇ ਔਰ ਹਾਜ਼ਰੀਆਂ ਭਰਦੇ ਨੇ ਜੀ। ਔਰ ਸਭ ਸੰਗਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਦਰਬਾਰ ਦੇ ਮੁੱਖ ਸੇਵਾਦਾਰ ਸੰਤ ਬਾਬਾ ਰਮੇਸ਼ਵਰ ਦਾਸ ਜੀ ਮਹਾਰਾਜ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਇੱਕ ਵਾਰ ਫੇਰ ਸੋਢੀ ਰਾਮ ਜੀ, ਸਾਬਕਾ ਸਰਪੰਚ ਸਾਡੇ ਇਸ ਨਗਰ ਦੇ, ਮਿਨਰਲ ਪੈਲਸ ਵਾਲੇ, ਉਹਨਾਂ ਵੱਲੋਂ 3100 ਰੁਪਈਆ ਦੀ ਦਾਨ ਦਕਸ਼ਨਾ ਦਿੱਤੀ ਗਈ ਜੀ। ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ ਹੈ ਜੀ। ਔਰ ਆਪਣਾ ਮਾਨ ਸਨਮਾਨ ਬਾਬਾ ਜੀ ਕੋਲ ਲੈ ਕੇ ਜਾਓ ਜੀ, ਬੜੀ ਮਿਹਰਬਾਨੀ ਹੈ ਜੀ। ਸ਼੍ਰੀ ਬਲਬੀਰ ਚੰਦ ਜੀ ਔਰ ਉਹਨਾਂ ਦੇ ਨਾਲ ਸਾਡੇ ਅਮਰੀਕ, ਸਾਡੇ ਮਾਨਯੋਗ ਹਰਿੰਦਰ ਭਾਜੀ, ਹਰਿੰਦਰ ਸੋਨਕਰ ਜੀ, ਉਹ ਵੀ ਤਸ਼ਰੀਫ ਫਰਮਾ ਹੋਣਗੇ, ਉਹਨਾਂ ਵੱਲੋਂ 13,000 ਰੁਪਏ ਸੀ। ਬਹੁਤ ਮਿਹਰਬਾਨੀ ਜੀ। ਔਰ ਰਾਣਾ ਸਾਹਿਬ ਜੀ ਕਿਰਪਾ ਕਰਕੇ ਰਹਿਮਤ ਕਰਨੀ ਇਹਨਾਂ ਦੀ। ਔਰ ਮਾਨਯੋਗ ਸ਼੍ਰੀਮਾਨ ਹਰਿੰਦਰ ਸੋਨਕਰ ਜੀ, 13,000 ਰੁਪਏ ਜੀ। ਬਹੁਤ ਮਿਹਰਬਾਨੀ ਜੀ, ਆਪਣਾ ਮਾਨ ਸਨਮਾਨ ਦਰਬਾਰ ਤੋਂ ਲੈ ਕੇ ਜਾਓ ਜੀ। ਧੰਨਵਾਦ ਜੀ।
ਲੋ, ਬਹੁਤ ਬਹੁਤ ਧੰਨਵਾਦ ਆ ਸਮੁੱਚੀਆਂ ਮਾਨਯੋਗ ਸ਼ਖਸੀਅਤਾਂ ਦਾ ਜੀ, ਸੱਜਣਾਂ ਦਾ ਵੱਡਾ ਧੰਨਵਾਦ ਕਰਦੇ ਆਪਾਂ ਸਾਰੇ ਭਰਾਵਾਂ ਵੱਲੋਂ। ਰਲ ਮਿਲ ਕੇ ਵੱਡੇ ਬਾਜ ਵਾਲਾ ਵੱਡਾ ਛਿੰਝ ਮੇਲਾ ਹਰ ਸਾਲ ਕਰਵਾਇਆ ਜਾਂਦਾ ਔਰ ਵਿਸ਼ਾਲ ਭਰਾ ਦਾ ਫਿਰ ਤੋਂ ਧੰਨਵਾਦ ਕਰਦੇ ਆ। ਇਸੇ ਨਗਰ ਦਾ ਬਹੁਤ ਸੋਹਣਾ ਮੱਲ ਆ, ਮੈਟਾਂ ਤੇ ਵੀ ਘੁਲਦਾ ਔਰ ਮਿੱਟੀ ਤੇ ਵੀ ਗੋਲਡ ਮੈਡਲ। ਵਿਜੇ ਭਲਵਾਨ ਜੀ ਫਗਵਾੜਾ, ਬਲਵੰਤ ਜੀ ਮਾਨਾਂਵਾਲੀ, ਸੋਮਾ ਖਾਨਪੁਰ, ਕਸ਼ਮੀਰਾ ਚੱਕ ਧੋਤੜਾ, ਸਾਡੇ ਮਹਿੰਦਰ ਲਿਪੀ ਜੀ, ਗਿਆਨ ਭਲਵਾਨ ਜੀ ਲੁਧਿਆਣਾ, ਮਨੋਹਰ ਮੇਰਾ ਭਰਾ ਧੁਲੇਤੇ ਵਾਲਾ, ਸੁੱਚਾ ਉੱਚੇ ਪਿੰਡ ਵਾਲਾ, ਸੋਢੀ ਧੁਲੇਤੇ ਵਾਲਾ, ਰਾਣਾ ਅਖਾੜਾ ਬਾੜੋਵਾਲ ਔਰ ਕਾਲਾ ਮੇਰਾ ਭਰਾ ਪੁੱਜਾ ਰੁੜਕੇ ਕਲਾਂ ਵਾਲਾ, ਪਰਮਿੰਦਰ ਭਾਜੀ ਜੇਬੀ ਢਾਬੇ ਵਾਲੇ, ਸਾਰੇ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਸਤਿਕਾਰਯੋਗ ਸ਼ਖਸੀਅਤਾਂ ਔਰ ਦਰਬਾਰ ਦੇ ਮੁੱਖ ਸੇਵਾਦਾਰ ਆ ਗੱਦੀ ਨਸ਼ੀਨ ਸੰਤ ਸੂਰਜ ਰੁੜਕਾ ਕਲਾਂ, ਰਫੀ ਸ਼ੇਪਾਣੀ, ਆ ਜਾਓ ਭੱਜ ਕੇ। ਇਹ ਵੀ ਮੱਲ ਰੈਡੀ ਰਹਿਣ, ਦੂਜੀ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ ਹੋਣੀ ਹੈ। ਜੱਸਾ ਜਰਮਨ ਬਾੜੋਵਾਲ, ਜੱਸਾ ਗੋਬਿੰਦ ਦਾਸ ਫਗਵਾੜਾ। ਜਿੰਨੀ ਵੀ ਸੰਗਤ ਪੁੱਜੀ, ਆਪਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਦੇ ਵਿੱਚ ਦੂਸਰੀ ਕੁਸ਼ਤੀ ਜਿਹੜੀ ਸਪੈਸ਼ਲ ਸ਼ੁਰੂ ਕਰਵਾਈ ਜਾਣੀ ਆ, ਲਓ ਪਹਿਲੀ ਕੁਸ਼ਤੀ ਚੱਲ ਰਹੀ ਆ। ਵੱਡਾ ਧੰਨਵਾਦ ਕਰਦੇ ਆਪਾਂ ਉਸਤਾਦ ਲੋਕਾਂ ਦਾ, ਕ੍ਰਿਸ਼ਨ ਕਪੂਰ ਜੀ ਧੁਲੇਤਾ, ਵਿਜੇ ਭਲਵਾਨ ਜੀ ਫਗਵਾੜਾ ਔਰ ਸਾਡੇ ਕੁਲਵੰਤ ਮਾਨਾਂਵਾਲੀ ਜੀ, ਕਸ਼ਮੀਰਾ ਜੀ ਚੱਕ ਝੋਤਣਾ, ਮਹਿੰਦਰ ਟਿੱਬੀ ਜੀ, ਸਾਡੇ ਸਾਜਨ ਕੋਚ ਪੀਆਰ ਅਕੈਡਮੀ ਸੋਧੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ, ਵਿਸ਼ੇਸ਼ ਤੌਰ ਤੇ ਪੁੱਜੇ ਆ, ਜੀ ਆਇਆਂ ਨੂੰ ਕਹਿੰਦੇ ਆ, ਮੋਸਟ welcome ਕਰਦੇ ਆ, ਮਿਹਰਬਾਨੀ। ਸੁੱਚਾ। ਹਰ ਸਾਲ ਦੀ ਤਰ੍ਹਾਂ ਵੱਡੇ ਵਾਈਟ ਵਾਲਾ ਵੱਡਾ ਛਿੰਝ ਮੇਲਾ ਗਹੌਰ ਪਿੰਡ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ ਔਰ ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਆ ਮੱਲਾਂ ਨੂੰ, ਉਸਤਾਦਾਂ ਨੂੰ, 10 ਅਖਾੜੇ ਬੁਲਾਏ ਗਏ ਆ।